ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਡੀਓ ਇਸ ਸਮੇਂ ਦੇਖ ਰਹੇ ਨੇ, ਉਹਨਾਂ ਵਿੱਚ ਸਾਡੇ ਬਜ਼ੁਰਗ, ਬੱਚੇ, ਬੀਬੀਆਂ, ਭੈਣਾਂ ਸਾਡੀਆਂ, ਸਾਡੇ ਨੌਜਵਾਨ ਵੀਰ ਜਿੰਨੇ ਵੀ ਵੀਡੀਓ ਦੇਖ ਰਹੇ, ਮੇਰੇ ਦਾਤਾ ਸੱਚਾ ਪਾਤਸ਼ਾਹ ਜੀਓ, ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖਿਓ ਮੇਰੇ ਦਾਤਾ। ਸਭ ਦੀਆਂ ਜਾਇਜ਼ ਜਾਇਜ਼ ਜਿਹੜੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੀਂ ਜੀ। ਤੁਹਾਨੂੰ ਪਤਾ ਜੀ, ਅਸੀਂ karanmahalvideo ਤੇ ਪਹਿਲਾਂ ਬਲੌਗ ਬਣਾ ਕੇ ਪਾਇਆ ਸੀ ਵੀ ਅਸੀਂ ਨਾਨਕਿਆਂ ਨੂੰ ਜਾਣਾ, ਤੇ ਨਾਨਕਿਆਂ ਦੀ ਖਿੱਚਦੀ ਜੀ ਤਿਆਰੀ। ਕੱਪੜਾ ਲੀੜਾ ਅੰਦਰ ਕੱਦਾ ਕਹਿ ਰਿਹਾ ਮੈਂ ਸੁਖਬੀਰ ਨੂੰ ਵੀ ਪਾ ਦਿਓ। ਉੱਥੇ ਇੱਕ ਪ੍ਰੋਗਰਾਮ ਹੈਗਾ, ਪ੍ਰੋਗਰਾਮ ਬਾਰੇ ਤੁਹਾਨੂੰ ਦੱਸਾਂਗੇ ਉੱਥੇ ਜਾ ਕੇ ਵੀ ਕੀ ਪ੍ਰੋਗਰਾਮ ਹੈਗਾ। ਤੇ ਤਿਆਰੀ ਕਰਨ ਨੂੰ ਮੈਂ ਕੱਦਾ ਕਹੀ ਜਾਂਦਾ, ਇਸੇ ਤੋਂ ਪਹਿਲਾਂ ਮਾਸੀ ਕੋਲ ਜਾਣਾ। ਮਾਸੀ ਨਾ ਨੁੱਕਰ ਜੀ ਕਰਦੀ ਹੈ, ਦੇਖਦੇ ਹਾਂ ਸ਼ਾਇਦ ਮਨਾ ਕੇ ਲੈ ਕੇ ਜਾਊਂਗਾ ਉਹਨੂੰ ਵੀ ਚੱਲ ਮੇਰੇ ਨਾਲ ਉੱਥੇ ਨੂੰ, ਨਾਲੇ ਅਚਾਰ ਚਟਣੀ ਵਗੈਰਾ ਉੱਥੇ ਤੇ ਪਾ ਲਿਆਉਂਗੇ। ਹੁਣ ਸਾਡੇ ਘਰ ਤੋਂ ਉਰੇ ਪੈ ਨਹੀਂ ਸਕਦਾ, ਉੱਥੇ ਚਲੋ ਮਾਮੀ ਹੋ ਗਈ, ਚਾਚਾ ਆਇਆ ਵਾ, ਤੇ ਇਹਨਾਂ ਨੂੰ ਰਲ ਕੇ ਕੰਮ ਜਿਹਾ ਕਰਾ ਕੇ ਪਵਾ ਲਾਂਗੇ। ਸਮਾਨ ਸਮੂਨ ਸਾਰਾ ਆਪਾਂ ਨੇ ਖਰੀਦ ਲਿਆ ਹੋਇਆ, ਉਹ ਪਿਛਲੇ ਬਲੌਗ ਦੇ ਵਿੱਚ ਸਾਰਾ ਕੁਛ ਤੁਸੀਂ ਦੇਖ ਹੀ ਲਿਆ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਖਿੱਚ ਰਹੇ ਹਾਂ ਜੀ ਤਿਆਰੀ। ਮੌਸਮ ਵੀ ਉੱਪਰ ਤੇ ਬੇਈਮਾਨ ਜਿਹਾ ਹੋ ਰਿਹਾ, ਫਿਰ ਦੁਬਾਰੇ ਗਰਮੈਸ਼ ਪੂਰੀ ਹੋਈ ਵੀ, ਐਂ ਲੱਗਦਾ ਵੀ ਹਨੇਰੀ ਆ ਜਾਣੀ ਹੈ, ਮੀਂਹ ਬਹੁਤ ਪਊਗਾ। ਪਰ ਅਸੀਂ ਕਹਿੰਦੇ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਅਸੀਂ ਕਿਤੇ ਟਿਕਾਣੇ ਲੱਗ ਜਾਈਏ, ਫਿਰ ਅਸੀਂ 2-3 ਦਿਨ ਉੱਥੇ ਲਾਉਣੇ ਆ ਜੀ, ਮੇਰੇ ਨਾਨਕੇ ਪਹਾੜਾਂ ਦੇ ਵਿੱਚ। ਤੇ ਆਪਾਂ ਹੁਣ ਤਿਆਰੀ ਦੀ ਵੀਡੀਓ ਹੈਗੀ ਜਿਹੜੀ, ਉਹ ਦੀ ਵੀਡੀਓ ਦਿਖਾਉਣੀ ਆ ਹੁਣ ਆਪਾਂ ਨੇ। ਤੁਸੀਂ ਸਾਡੇ ਨਾਲ ਬਣੇ ਹੋਏ, ਸਾਨੂੰ ਇੰਨਾ ਪਿਆਰ ਦਿੰਦੇ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈਗਾ। ਹਾਂ ਚਾਚੇ, ਬੁਲਾਓ ਫਿਰ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਪਰ ਹੁਣ ਕਹਿ ਵੀ ਐਂ ਲੱਗਦਾ ਮੈਨੂੰ ਵੀ ਤੁਸੀਂ ਤੁਰਦੇ ਨਹੀਂ ਦਿਖਦੇ ਹਾਲ, ਹੈਂ। ਕਿਹੜਾ ਪਤਾ?
ਹਾਂ, ਤੁਸੀਂ ਤਾਂ ਉਹੀ ਦੇਖ ਲਓ, ਮੈਂ ਕੈ ਵਜੇ ਦਾ ਹਾਂ, 11:30 ਵਜੇ ਦਾ ਆਇਆ ਹੋਇਆ।
ਹਾਂ, ਵੱਜ 2:30 ਵੱਜ ਗਏ।
2:30 ਵੱਜ ਗਏ। ਤੈਂ ਜਦ ਕਹੇ ਜਾਂਦੇ ਨੇ ਵੀ ਚਾਰ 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 ਵਾਰ ਲੰਘ ਜਾਣਾ।
ਚੱਲ ਲੰਘ ਜਾਣਾ, ਹਾਂ, ਹੈਗੀ ਜੀ ਨਾ ਗੱਲ। ਹਾਂ, ਮੈਂ ਮੰਨ ਗਿਆ ਚਾਚਾ ਭਾਈ ਗੁੱਸੇ 'ਚ ਹੈ, ਹੈਂ।
4 ਵਜੇ।
ਤੇ ਇੱਧਰ ਟੱਬਰ ਸਾਡਾ। ਸੁਖਵੀਰ, ਤੂੰ ਵੀ ਨੀ ਤਿਆਰ ਹੁੰਦੀ। ਸੰਦੀਪ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਸਾਡੀ ਥੋੜੀ ਜਿਹੀ ਢਿੱਲੀ ਹੈ, ਬਿਮਾਰ ਆ ਵਿਚਾਰੀ। ਇੱਧਰ ਹਾਲਤ ਤੇਰੇ ਹੱਥ ਤੇਰੀ ਉਹੀ ਨਹੀਂ ਲੱਗਣ ਤੇ ਹਟਦੀਆਂ।
ਉਹ ਨਹੀਂ, ਸੀਰ ਪਾਇਆ ਸਰਦਾਰ ਜੀ।
ਮੂੰਹ ਨੂੰ ਲਾਉਂਦੀ ਨਹੀਂ ਕੁਛ।
ਉਹ ਤਾਂ ਊਂ ਕਾ ਖੁਸ਼ਕੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਹੁਣ ਸਮਾਨ ਮੇਰੇ ਕੱਪੜੇ ਵੀ ਨਹੀਂ ਪਾਏ ਹੋਣੇ ਹਾਲ।
ਪਾਉਣੇ ਆ, ਮੈਂ ਬਸ ਕੱਢੇ ਪਏ ਆ, ਪਾਉਣ ਨੂੰ ਟਾਈਮ ਨਹੀਂ ਲੱਗਣਾ।
ਵਾਹਿਗੁਰੂ, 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 ਵਾਹਿਗੁਰੂ। ਜੇ ਬਹੁਤਾ ਢਿੱਲੀ ਮਿੱਸੀ ਹੋਈ, ਹਰੀ ਵਾਲੀ ਭਾਬੀ ਨੂੰ ਬੁਲਾ ਲਈ, ਠੀਕ ਆ ਨਾ, ਕੰਮ ਕਾਰ ਨੂੰ?
ਹਾਂ।
ਹਾਂ, ਹੋਰ ਕਿਆ।
ਆ ਜਾਣਾ।
ਜੇ ਲੱਗਿਆ ਕੁਛ ਤੇਰੇ ਵੀ ਸਰੀਰ ਹਾਲ। ਉਹ ਚਾਚਾ, ਉਹ ਚੱਕ ਯਾਰ, ਆਪਾਂ ਨੇ ਸਮਾਨ ਹੀ ਭੁੱਲ ਜਾਣਾ ਮੈਨੂੰ ਲੱਗਦਾ। ਗੱਡੀ ਦੇ ਕੋਲ ਤਾਂ ਕਰ ਲਿਆ ਯਾਰ ਇਹਨੂੰ। ਤੇਲ ਦੀ ਬੋਤਲ ਆ ਰਹਾ, ਉਹ ਸਮਾਨ ਜਾ, ਚੀਨੀ ਵੀ ਉੱਥੇ ਰੱਖੀ ਪਈ ਆਪਾਂ ਥੱਲੇ ਨਾ। ਇੱਕ ਆਟਾ ਲੈਣਾ, ਖਿਆਲ ਕਰੀ ਵਾ ਜਾਂਦੇ ਹੋਏ, ਮਾੜਾ ਯਾਦ ਰੱਖੀ ਬਾਈ ਬਣ ਕੇ, ਕਿਤੇ ਉੱਥੇ ਦੇਖੀ ਜਾਣ ਆਲੇ ਦੁਆਲੇ ਨੂੰ, ਆਪਾਂ ਝਾਕੀ ਜਾਈਏ ਫਿਰ। ਇਹਨੂੰ ਗੱਡੀ ਦੇ ਕੋਲ ਲੈ ਜਾ। ਇਹਦੇ ਵੀਰ ਕਿਆ ਸੋਚਦੀ ਹੁਣ ਫੇਰ ਉੱਥੇ। ਅੱਛਾ, ਸਿਲੰਡਰ ਵੀ ਚੱਕ ਲੈ ਯਾਰ, ਜੇ ਲੋੜ ਪਈ ਵਰਤ ਲਾਂਗੇ। ਹੈਂ?
ਗੈਸ ਉਹਦੇ ਵਿੱਚ ਥੋੜਾ ਜਿਹਾ ਹੀ ਆ।
ਚੱਲ ਇੱਕ ਅੱਧੇ ਡੰਗ ਤਾਂ ਸਰ ਦੂੰ ਸਾਡਾ।
ਹਾਂ।
ਅੱਛਾ ਹਲ ਵੀ ਇਹ ਤਾਂ ਹੋਰ ਕੁਛ ਵਾਰੀ ਸੁਰਖੀਆਂ ਬਿੰਦੀਆਂ ਲਾਉਂਦੀ ਫਿਰਦੀ ਹਲ ਇਹ। ਚੱਲ ਛੇਤੀ ਕਰ, ਪਿੰਡ ਬੜੀਏ ਕੰਮ ਨਿਕਲੀਏ ਛੇਤੀ ਦੇ ਕੇ। ਹਾਂ, ਅੱਛਾ ਕੱਢਿਆ ਵਾ ਵੀ ਹੈ ਕੱਪੜੇ ਜਿਹੇ ਦਾ ਨਾ। ਹਾਂ, ਇੱਕ ਨਿੱਕਰ ਜੀ ਦਾ ਵਿੱਚੇ ਪਾ ਦੀ। ਚੱਲ ਮੇਰੇ ਕਿ ਨਿੱਕਰ ਕੋ ਦੂਈ ਲੈ ਮੈਂ ਲੰਬੀ ਜੀ, ਕੋਈ ਜ਼ਰੂਰਤ ਤਾਂ ਹੈ ਨਹੀਂ ਵੈਸੇ ਨਾ, ਲੋੜ ਤਾਂ ਨਹੀਂ ਹੈਗੀ।
ਪਾ ਕਰਦੀ ਆ ਆ ਲੈ, ਗਰਮੀ ਆ ਉੱਥੇ।
ਹਾਂ, ਪਾ ਦੇ ਠੀਕ ਹੈ। ਆਹ ਹੋ ਗਏ, ਆ ਵੀ ਹੋ ਗਈ ਸ਼ਰਟ ਠੀਕ ਹੈ, ਆ ਇਹਦੇ ਥੱਲੇ ਵਾਲੀ ਸ਼ਰਟ ਵੀ ਠੀਕ ਹੈ, ਆ ਪੈਂਟ ਵੀ ਠੀਕ ਹੈ, ਆਹ ਕੁੜਤਾ ਪਜਾਮਾ। ਇਹ ਜਿਹੜਾ ਨਵਾਂ ਕੁੜਤਾ ਪਜਾਮਾ ਕਿੱਥੇ ਆ ਉਹ?
ਬਾਹਰ ਪਹਿਲੇ ਥੱਲੇ ਪਾਣਾ।
ਅੱਛਾ।
ਪੈਂਟ ਤੁਹਾਡੀ।
ਤੇ ਕਸ਼ਹਿਰਾ ਮੇਰਾ ਥੱਲੇ ਪਿਆ ਹਨਾ ਮੇਰੇ ਦਿਮਾਗ ਦੇ ਵਿੱਚ। ਹੁਣ ਮੇਰਾ ਇੱਕ ਕੰਘਾ ਵੀ ਪਾ ਲਈ ਵਿੱਚ, ਉਹ ਇੱਥੇ ਪਿਆ ਕੰਘਾ।
ਠੀਕ।
ਦਵਾਈ ਮੈਂ ਇਹ ਚ ਪਾ ਲਈ, ਮਾਮੇ ਨੂੰ ਵੀ ਪੱਤੇ ਲੈ ਕੇ ਚੱਲਿਆ ਮੈਂ ਪੰਜ ਛੇ, ਉਹਨੂੰ ਦੇ ਕੇ ਆਉਣਾ, ਮਾਮੀ ਕਹਿੰਦੀ ਲੈ ਕੇ ਆਈ।
ਆਲੇ ਕਮਾਲ ਕਰੀ।
ਹਾ ਤੇਰੀ, ਲੈ ਵੀ ਏਸੀ ਆ ਗਿਆ ਬਈ ਓਏ, ਚੱਕ ਲਿਆਂਦਾ ਵਾ, ਸੁੱਤਾ ਪਿਆ ਈ ਓਏ।
ਆਏ ਹੁੰਦਾ ਦੇਖ ਲਾ।
ਹਾਂ।
ਆਏ ਨੀ ਰੌਲਾ ਫੋਨ।
ਹਾਂ, ਇਹਦਾ ਆਹ ਪੰਗਾ ਹੋ ਗਿਆ ਜੀ ਅੱਜ ਏਸੀ ਦੇ ਸਾਡਾ ਇਨਡੋਰ ਔਰ ਆਊਟਡੋਰ ਦੋਨੇ ਜਵਾਬ ਦੇ ਗਏ।
ਇਹਦਾ ਧੱਕਾ।
ਆਮਨੇ।
ਧੱਕਾ ਹੀ ਹੋਇਆ, ਹੋਇਆ ਤਾਂ ਧੱਕਾ ਹੀ ਹੈ ਨਾ। ਦੇਖ ਮੈਂ ਤਾਂ ਹਾਲ ਟਾਲਤਾ ਤਾਂ ਮੈਂ ਕਿਹਾ ਚੱਲ ਸ਼ਾਮ ਸ਼ੂਮ ਨੂੰ ਆ ਜਾਊਂਗਾ।
ਮੈਂ ਇਹਨੂੰ ਕਿਹਾ, ਮਹਾ ਅਮਨੇ ਨੂੰ ਫੋਨ ਨਾ ਕਰ, ਉਹਦੇ ਘਰ ਜਾ, ਉੱਥੀ ਤੇ ਲੈ ਕੇ ਆ।
ਸੁੱਤਾ ਪਿਆ ਠਾਲ ਕੇ ਲਿਆਇਆ ਵੀ ਬੁਖਾਰ ਚੜਿਆ ਵਾ।
ਪਿਆ
ਬਿਮਾਰ ਤਾਂ ਹੈ।
ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਕਿਸੇ ਨੂੰ।
ਉਹ ਵਿਚਾਰਾ ਕਿਆ ਕਰੇ ਬੁਖਾਰ।
ਨਾ ਸਤਿ ਸ੍ਰੀ ਅਕਾਲ ਕਹਿਣ ਲੱਗੇ ਊਂ ਗੱਲਾਂ 150 ਮਾਰ ਲੈਣੀਆਂ। ਸਤਿ ਸ੍ਰੀ ਅਕਾਲ ਕਹਿਣ ਲੱਗੇ ਤੈਨੂੰ ਕਿਆ ਹੋ ਗਿਆ? ਹੁਣ ਵੀ ਕਹਿ ਸਕਦਾ ਹਾਲ ਵੀ ਮੌਕਾ ਹੈਗਾ ਇਹਦੇ ਖੱਦਰ।
ਹੁਣ ਸਤਿ ਸ੍ਰੀ ਅਕਾਲ ਬਾਈ, ਇਹ ਤੈਨੂੰ ਪਤਾ ਹੈ ਟੇਢੀ ਵਿੰਗੀ ਕੀ ਹੋਣੀ ਹੈ।
ਰਿਮੋਟ ਕਿੱਥੇ ਹੈ?
ਦਿਓ ਕਿਆ ਕਹਿੰਦੇ ਰਿਮੋਟ।
ਰਿਮੋਟ ਆ ਪਿਆ ਇੱਥੇ।
ਚਾਚਾ ਦੇਖੀ ਹਮਾਰੇ।
ਹਾਂ, ਇਹਦੇ ਥੱਲੇ ਇੱਥੇ ਦੇਖੀ, ਉਰੇ ਤਾਂ ਨਹੀਂ, ਉਰੇ ਉਰੇ ਉਰੇ।
ਇਹਨੇ ਕੱਢਿਆ ਤਾਂ ਉਹ ਕਿੱਥੇ ਰੱਖਤਾ ਤੂੰ?
ਆਹ ਰਿਮੋਟ ਕਿੱਥੇ ਆ?
ਰਿਮੋਟ ਕਿੱਥੇ ਰੱਖਿਆ ਸੈੱਲ?
ਯਾਰ ਹੁਣ ਤਾਂ ਉਰੀ ਪਿਆ ਤਾਂ ਹਾਲ।
ਆ ਬੈਗ ਥੱਲੇ ਨਾ ਹੋਵੇ ਜੇ।
ਉਹ ਨਹੀਂ, ਇੱਥੇ ਬੈਠਾ ਮੈਂ ਹੁਣ ਫੇਰ ਚਲਾਉਂਦਾ ਤਾ।
ਇਹਨੇ ਸੈੱਲ ਕੱਢੇ ਆ ਕੁੜੀ।
ਉਹ ਨਹੀਂ, ਉਹ ਸੈੱਲ ਤੇ ਬਾਅਦ ਤਾਂ ਮੈਂ ਸੈੱਲ ਪਾ ਵੀ ਦਿੱਤੇ ਤੇ ਫੇਰ ਲੈ ਉਹ ਮਿਸਤਰੀ।
ਬੈਗ 'ਚ ਤਾਂ ਨਹੀਂ ਪਾ ਲਿਆ?
ਇਹ ਤਾਂ ਹੀ ਰੱਖਿਆ।
ਬੈਗ 'ਚ ਤਾਂ ਨਹੀਂ ਪਾ ਲਿਆ? ਪੈਕਿੰਗ ਕਰ
ਨਹੀਂ, ਬੈਗ 'ਚ ਤਾਂ ਨਹੀਂ ਹੋਣਾ ਹੈਗਾ।
ਕਮਾਲ ਕਰਤੀ ਤੁਸੀਂ।
ਉਰੇ ਪਿਆ ਦਾ ਹੋਣਾ ਹੈ ਇਹਦੇ ਉੱਪਰ।
ਆ ਪਿਆ ਯਾਰ।
ਅੱਛਾ ਫੇਰ ਲਓ ਜੀ, ਇਹ ਕਹਿੰਦਾ ਤੁਹਾਡੇ ਭਾਈ ਮੋੜ ਮਾੜ ਹਿੱਲ ਗਿਆ ਕੋਈ ਇਹਦਾ।
ਮੋੜ ਤਾਂ ਮੈਂ ਤੁਹਾਨੂੰ ਦੱਸਿਆ ਤਾਂ ਮੋੜ ਤਾਂ ਹੋ ਜਾਂਦਾ। ਆਹੀ ਮੋੜ ਆ।
ਹਾਂ।
ਕੂਲਿੰਗ ਕਹਿੰਦੇ ਇਹਦੇ ਬਾਰੇ ਕਰਨੀ ਮੋੜ ਦਾ ਕਰਨੀ ਮੋੜ।
ਘੁੰਮਦਾ ਹੀ ਨਹੀਂ।
ਨਹੀਂ, ਉਹ ਪੱਖਾ ਹੀ ਨਹੀਂ ਹੁਣ ਉਹ ਚੱਲਦਾ ਅੰਦਰ ਦੇ।
ਇਹਦਾ।
ਹਾਂ।
ਹਾਂ।
ਨਾ ਇਹਦਾ ਚੱਲਦਾ ਨਾ ਬਾਹਰ ਦਾ ਚੱਲਦਾ, ਦੋਹੇ ਨਹੀਂ ਚੱਲਦੇ, ਪਤਾ ਨਹੀਂ ਕਿਆ ਦਿੱਕਤ ਆ ਹੁਣ।
ਇਹਨੂੰ ਤਾਂ ਨਾਲ ਦੀ ਨਾਲ ਚੱਲਣਾ ਚਾਹੀਦਾ ਸਾਲੇ ਨੂੰ।
ਬਸ।
ਬਟਨ ਬਟਨ ਤਾਂ ਅਸੀਂ ਵੀ ਦੱਬ ਕੇ ਦੇਖ ਲਏ ਸਾਰੇ।
ਬਥੇਰੇ ਹਾਂ, ਜਿੰਨੇ ਕੰਮ ਤੂੰ ਕਰੇ ਇਹਦੇ ਨਾਲ ਤਾਂ ਦੋ ਦੋ ਤਿੰਨ ਤਿੰਨ ਜਣਿਆਂ ਨੇ ਕਰ ਲਏ ਅਸੀਂ ਇਹ ਕੰਮ ਇਹ। ਸੁਖਵੀਰ ਆ ਵੀ ਫੜ, ਇਹਨੂੰ ਪੱਧਰਾ ਕਰਕੇ ਰੱਖ ਵਿੱਚ ਕਿ ਉੱਥੇ ਪ੍ਰੈਸ ਆਉਂਗੀ ਮਾਮੀ ਕੋਲ। ਹਾਂ ਨਹੀਂ, ਆਹ ਤਾਂ ਰਹਿਣ ਦੇ ਕਿ ਹਾਂ ਇਹ ਵੀ ਰੱਖੋ।
ਰਹਿਣ ਦੇ, ਰਹਿਣ ਦੇ।
ਟੇਬਲ ਰੱਖ ਕੇ ਉੱਪਰ ਕੁਰਸੀ ਰੱਖ ਲੈਂਦੇ ਆ।
ਬਾਹਰ ਵਾਲਾ ਤਾਂ ਚਾਲੂ ਕਰ, ਬਾਹਰ ਵਾਲਾ।
ਕੋਈ ਤਾਂ ਬਾਈ ਹਵਾ ਬਹੁਤ ਸੋਹਣੀ ਵੱਜਦੀ ਆ।
ਇੱਥੇ ਨੂੰ ਮਾਰਦਾ ਤਾਂ ਬਹੁਤ ਜ਼ੋਰ ਕੇ ਹਵਾ ਮਾਰਦਾ।
ਬਹੁਤ ਜ਼ੋਰ ਦੀ, ਉਹ ਉੱਥੇ ਤੱਕ ਮਾਰਦਾ ਹਵਾ, ਸਾਡੇ ਕੋਲ ਜਾ ਮਾਰਦਾ ਇਹ।
ਹੁਣ ਹੋਈ ਨਹੀਂ ਚੱਲਦਾ, ਘੁੰਮਦਾ ਵਿੱਚ।
ਇਹ ਸੰਦੀਪ ਮੇਰਾ ਪੰਪ ਪਿਆ ਹੋਣਾ ਉੱਧਰ।
ਚਲੋ
ਫਲੂਜ ਤਾਂ ਨਹੀਂ ਉੜ ਗਿਆ ਫਲੂਜ।
ਇਹ ਨਹੀਂ ਉੜਿਆ ਹੈਗਾ।
ਇੱਕੋ ਇਨਵਰਟਰ ਹੈ।
ਲਿਆਓ ਫਿਰ ਘੋੜੀ ਲਿਆਓ, ਘੋੜੀ ਜੋ ਕੁਝ ਵੀ ਹੈਗਾ ਲੈ ਕੇ ਜਾਓ।
ਲਿਆਓ ਟੇਬਲ ਲੈ ਕੇ ਆਇਆ ਮੈਂ।
ਚਲੋ, ਇਹ ਵੀ ਗੱਲ ਠੀਕ ਹੈ।
ਕੱਪੜਾ ਤਾਰਤੀ।
ਚਲ ਤੇਰਾ ਹੁਣ ਸੁਖਬੀਰ ਹੋ ਗਿਆ ਸਮਾਨ ਪੈਕ।
ਲਾ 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 ਲੈ, ਭਰ ਲੈ ਮੂੰਹ।
ਕਿਆ ਹੋ ਗਿਆ ਆਪਣੇ ਮੂੰਹ ਤੇ?
ਬੁਖਾਰ ਨਹੀਂ ਉਤਰਦਾ, ਬੁਖਾਰ ਉਤਰਿਆ ਤਾਂ ਢੂਹੀ ਦੁਖਣ ਲੱਗ ਗਈ, ਬਹੁਤ ਦਰਦ ਕਰਦੀ ਹੈ।
ਦੇਖੀ ਇੱਕ ਮਿੰਟ।
ਹਾਂ, ਡਬਲ ਡਬਲ ਕੰਮ ਹੋ ਜੂ।
ਹੋ ਗਿਆ ਮੂੰਹ ਲਵੇਟਿਆ ਬਈ ਇਹਦਾ ਉਧਰ ਦੇ ਮੂੰਹ।
ਇਹ ਲੰਬਾ ਬਥੇਰਾ ਇਹ।
ਇਹਦਾ ਪੱਖਾ ਬੰਦ ਕਰਾਂ ਉੱਪਰ ਤੇ ਫਿਰ।
ਪੱਖਾ ਚੱਲੀ ਜਾਣ ਦੇ ਤੇ।
ਔਰ ਉਹ ਮੂੰਹ ਨੂੰ ਲਾ ਲਿਆ ਉਹਨੇ ਕੁਛ, ਚੱਕ ਲਿਆ ਉਹ।
ਚੈੱਕ ਕਰੇ ਮੂੰਹ।
ਮੈਂ ਉਰੇ ਆ, ਉਰੇ ਆ,
ਇੱਥੇ ਸ਼ਾਬਾਸ਼।
ਉਹ ਕੱਪੜਿਆਂ ਦਾ ਪੂੰਝ ਤਾਂ ਸੁਖਬੀਰ ਤੇਰੇ ਅੰਕਲ।
ਹਾਂ, ਪਹੁੰਚ, ਸ਼ਾਬਾਸ਼।
ਉਰੇ ਆ।
ਆ ਕੁਰਸੀ ਰੱਖਾਂ ਕਿ ਨਵੀਂ ਲਿਆਵਾਂ?
ਕੋਈ ਨਾ, ਮੈਂ ਸਾਫ਼ ਕਰ ਦਿੰਦੀ, ਮੈਂ ਕਰਦੀ ਆ, ਇਹ ਮੈਂ ਕਰਦੀ ਆ, ਖੜ ਜਾ।
ਨਹੀਂ, ਇਹ ਲਾਈ ਖੱਤੀ ਆ।
ਭਾਰੀ ਹੈ ਇਹ।
ਇਹ ਖੜ ਜਾ ਸੰਦੀਪ, ਗਰਮੀ ਆ, ਖੜ ਜਾ।
ਕੁਰਸੀ ਹੈਗੀ ਹੈ।
ਹਾਂ ਹਾਂ, ਨਵੀਂ ਲਿਆਉਂਦਾ ਮੈਂ, ਖੜਦਾ ਕੁਰਸੀ ਮੈਂ ਵੀ ਦੇਖ ਲਵਾਂ।
ਗਰਮੀ ਆ ਤਾਂ ਸੁਰਖੀ ਲਾਉਣੀ ਆ, ਥੱਲੇ ਦੇਖ ਲਾ। ਲੈ
ਗਰਮੀ, ਪੱਖਾ ਤਾਂ ਚੱਲੀ ਜਾਂਦਾ।
ਸਹੀ ਹੈ ਬਾਤ।
ਹਾਂ, ਕਰੰਟ ਲੱਗਦਾ, ਦੇਖੀ ਘੁੰਮਿਆ ਨਹੀਂ, ਇਹ ਤਾਂ ਖੜੇ ਗਿਆ।
ਘੁੰਮ ਗਿਆ।
ਚੱਲ ਪਿਆ।
ਘੁੰਮ ਜਾਣਾ, 2 ਮਿੰਟ ਰੁਕ ਜਾ, ਹੱਥ ਨਾ ਘੁਮਾ ਜਾਣਾ।
ਨਹੀਂ ਜਾਣੀ ਉਹ ਚੱਲ ਹੁਣ ਤਾਂ ਹੀ ਦੇਖਣਾ ਬਾਈ, ਮੈਂ ਹੁਣ ਤੈਨੂੰ ਕੋਈ ਸਲਾਹ ਨਹੀਂ ਦੇਣੀ ਹੈਗੀ।
ਅਚਾਰ ਹੀ ਪੈ ਜਾਣਾ।
ਅਚਾਰ ਇਹ ਚ ਪੈਣਾ, ਚਟਣੀ ਵਾਸਤੇ ਵੀ ਦੇਖਣਾ ਤਾਂ ਕੋਈ।
ਉਹ ਬਾਲਟੀਆਂ ਦੋ ਕਹਿ ਤਾਂ ਦਿੱਤੀਆਂ।
ਜੇ ਹੋਈ ਉਹਦੇ ਕੋਲ ਤਾਂ ਹੈ ਚਾਚੇ ਬਾਲਟੀ ਤਾਂ।
ਇੱਕ ਆ ਬੁੱਥੇ ਤੇ ਲੈ ਚੱਲੂਗੇ ਰੋਪੜੋਂ।
ਜੇ ਮਿਲ ਗਈ। ਹਾਂ, ਹੁਣ ਤੂੰ ਕੀ ਕਰਦਾ ਇੱਥੇ ਖੜਾ ਹੁਣ?
ਆ ਇਹਨੇ ਕਿਵੇਂ ਹੋਣਾ ਹੁਣ?
ਆ ਇਹਦੇ ਥੱਲੇ ਰੱਸੀ ਜੀ ਖਿੱਚ, ਆ ਰੱਸੀ ਖਿੱਚ, ਚੱਕ ਉੱਪਰ ਨੂੰ।
ਖਿੱਚ ਲਈ। ਚੱਕ ਲਈ।
ਉਹ ਜਗਾੜ ਜਿਹਾ ਦੇਖੋ, ਉਹਨੂੰ ਟੰਗ, ਉਹ ਫਸਾ ਦੇ ਉੱਪਰ ਹੱਥ ਪਾਉਣ ਵਾਲੇ ਚ।
ਇਹ ਐ।
ਏਦਾਂ ਉਰਲਾ ਵੀ ਆਇਆ ਮੈਂ ਖਿੱਚ ਪਹਿਲਾਂ। ਹਾਂ, ਹੁਣ ਇਹ ਸਮਾਨ ਇਹ ਹਿਸਾਬ ਦਾ ਟਿਕਾਉਣਾ ਏ ਆਪਾਂ ਨੇ, ਤੰਬੂ ਵੀ ਚੱਕਣਾ,
ਹੁਣ ਤਾਂ ਵਾਧੂ ਆ ਜਗ੍ਹਾ।
ਪਹਿਲਾਂ ਤੁਸੀਂ ਚਾਚੇ ਥੱਲੇ ਥੈਲਾ ਵਿਛਾ ਕੇ ਕੜਾਹੀ ਰੱਖ ਦਿੰਦੇ ਆ।
ਹੁਣ ਤਾਂ ਵਾਧੂ ਜਗ੍ਹਾ ਹੈ।
ਤੰਬੂ ਵੀ ਚੱਕਣਾ ਨਾ।
ਹੁਣ ਤਾਂ ਕੜਾਹੀ ਰਹਿ।
ਬਸ ਪੁੱਤ, ਬਸ ਬਸ ਬਸ,
ਆ ਤਾਂ ਮੈਂ ਸੋਚਦੀ ਸੀ, ਮੈਂ ਕਿਹਾ ਚਾਚੇ ਸ਼ੀਤਾ ਪਰ ਤੇ ਲੈ ਆਉਂਦਾ, ਤੰਬੂ ਆਉਂਦਾ ਵਾ।
ਆਪਣੇ ਤਾਂ ਹੁਣ ਖਰਾਬ ਹੋ ਗਿਆ। ਕੜਾਹੀ ਦੇ ਵਿੱਚ ਰੱਖਦਾ ਨੇ ਆਹ ਸਮਾਨ। ਕੜਾਹੀ ਨਹੀਂ ਹੁੰਦੀ।
ਬਹੁਤ ਠੀਕ ਹੈ।
ਨਾਲੇ ਠੀਕ ਆ, ਪਹਿਲਾਂ ਮਿੰਨੀ ਰੱਖ।
ਹਾਂ, ਰੱਖਣਾ ਪਹਿਲਾਂ, ਫਿਰ ਮੁੜ ਕੇ ਤਾਰਨਾ ਵੀ ਇੱਥੇ, ਤੰਬੂ ਵੀ ਕਿੱਥੇ ਪਰ ਟਿਕਾਉਣਾ ਆਪਾਂ ਨੇ।
ਵਾਧੂ ਵਾਧੂ ਜਗ੍ਹਾ ਹੈ।
ਚਲ ਠੀਕ ਹੈ।
ਕੜਾਹੀ ਤੇ ਆ ਜਾਣਾ ਆਹ ਸਮਾਨ।
ਆਟਾ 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 ਵੀ ਲੈਣਾ।
ਆ ਜਾਣਾ ਤੇਰਾ ਆਟਾ ਉਰੇ ਆ ਜਾਣਾ।
ਚੱਕ ਆ ਸਮਾਨ ਰੱਖੋ। ਓਏ, ਕਿਆ ਖਾ ਗਿਆ?
ਢੇਰ ਵੀ।
ਜਦ ਅਸੀਂ ਕੰਮ ਸ਼ੁਰੂ ਕਰਨਾ ਕੋਈ, ਬਾਜੇ ਦੇ ਨੇ ਭੌਂਕਣਾ ਸ਼ੁਰੂ ਕਰ ਦੇਣਾ।
ਮੂਹਰੇ ਰੱਖ ਹੋ ਜਾਣਾ ਬੈਗ ਬੂਗ ਤਾਂ ਜੇ ਰੱਖਣਾ ਹੀ ਆ।
ਨਹੀਂ, ਆ ਜਾਣੇ ਨੇ ਵਾਧੂ ਜਗ੍ਹਾ, ਥੱਲੇ ਦੇ ਉੱਪਰ ਰੱਖ ਲੈਣੇ ਆਪਾਂ ਨੇ। ਜਾਂ ਥੱਲੇ ਰੱਖਣਾ ਨਾ, ਥੱਲਾ ਥੱਲੇ ਰੱਖ ਦੇਣਾ, ਬੈਗ ਉੱਪਰ ਕਰ ਦੇਣੇ ਆਪਾਂ ਨੇ।
ਹਾਂ, ਚਲੋ ਇਹ ਵੀ ਗੱਲ ਹੈ, ਠੀਕ ਹੈ।
ਲੈ, ਹੁਣ ਤੇਰਾ ਸਟੈਂਡ ਰਹਿ ਗਿਆ। ਹਾਂ,
ਫਸਾ ਦੇ ਨੂੰ ਠੰਡਾ ਜਿਹਾ ਕਰਕੇ ਥੱਲੇ ਨੂੰ। ਚਲੋ ਜੀ ਠੀਕ ਆ ਜੀ, ਹੁਣ ਤੁਹਾਨੂੰ ਅਸੀਂ ਅੱਗੇ ਜਾ ਕੇ ਮਿਲਦੇ ਹਾਂ।
ਇਹ ਕੁੱਤਿਆਂ ਨੂੰ ਤਾਂ ਸਾਂਭ ਲੈ।
ਪਹੁੰਚ ਗਏ ਮਾਸੀ ਦੇ ਕੋਲ ਜੀ। ਓਏ ਸਤਿ ਸ਼੍ਰੀ ਅਕਾਲ ਬੁਲਾ ਦੇ ਮੇਰੇ ਪੁੱਤ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ ਮੇਰਾ ਸੋਹਣਾ ਕਾਕਾ। ਸਤਿ ਸ਼੍ਰੀ ਅਕਾਲ ਪੁੱਤ। ਹਾਂ ਭਾਬੀ ਸਤਿ ਸ਼੍ਰੀ ਅਕਾਲ। ਹਾਂ ਮੇਰਾ ਪੁੱਤ ਲੈ ਕੇ ਆਇਆ ਨਵੀਂ ਗੱਡੀ, ਅਸੀਂ ਪਾਰਟੀ ਲੈਣ ਆਏ ਆ ਪੁੱਤ ਦੇ ਕੋਲ ਤੇ। ਹਾਈ ਸ਼ਾਬਾਸ਼ ਏ, ਬੱਲੇ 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 ਬੱਲੇ, ਹਾਈ ਤੇਰੀ ਨਵੀਂ ਗੱਡੀ, ਹਾਈ ਸ਼ਾਬਾਸ਼ ਏ। ਮਾਸੀ ਸਤਿ ਸ਼੍ਰੀ ਅਕਾਲ। ਹਾਏ ਹਾ ਡਰ ਗਿਆ ਤਾਂ ਮੈਂ, ਕੁੱਤਾ ਥਾ ਬਈ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਨੂੰ ਐਂ ਦੱਸ ਇਹਦੀ ਗਰਮੀ ਚ ਕਿੱਦਾਂ ਬੈਠੀ ਤੂੰ ਅੰਦਰ?
ਕੂਲਰ ਲਾਇਆ ਹੋਇਆ ਮੂਹਰੇ।
ਹਾਂ,
ਔਖਾ ਹੀ ਹੈਗਾ ਬਾਹਰ। ਓਏ ਕੁੱਤਿਆ,
ਠੀਕ ਹੈ।
ਜੈ ਮਾ ਤਾਂ
ਇਹ ਬਾਹਰ ਨੂੰ ਨਹੀਂ ਠੀਕ, ਬਾਹਰ ਨਹੀਂ ਠੀਕ। ਉਹ ਤੂੰ ਬੈਠਣਾ ਬਿਠਾਉਣਾ ਕਿਆ, ਏਸੀ 'ਚ ਬੈਠ ਤੂੰ। ਕੱਪੜੇ ਦੱਸ ਤੇਰੇ ਕਿੱਥੇ ਆ
ਕੱਪੜੇ।
ਕੱਪੜੇ? ਹਾਂ ਤੇ
ਹਾਂ ਹਾਂ, ਜਾਣਾ ਆਪਾਂ ਨੇ।
ਆ ਮਨ
ਉਹ ਨਹੀਂ ਕੱਪੜੇ ਨਹੀਂ ਨਾ ਨਹੀਂ ਨਾਲ ਹੈਗਾ, ਨਾ ਤਾਂ ਫਿਰ ਅਸੀਂ ਆਉਣਾ ਹੀ ਨਹੀਂ ਤਾਂ ਜੇ ਨਾਲ ਹੀ ਹੁੰਦੀ ਅਸੀਂ ਕੀ ਕਰਨ ਆਉਣਾ ਤਾਂ ਉਰੇ?
ਮੈਨੂੰ ਕਦੇ ਨਹੀਂ ਪਤਾ ਜੇ ਨਾ ਵਾਲੀ ਗੱਲ ਹੁੰਦੀ ਫਿਰ ਕਿਸੇ
ਸਾਨੂੰ ਉਹਨਾਂ ਨੇ ਕਿਹਾ ਵੀ ਮਨਾ ਕੇ ਲਿਆਓ ਕਿਸੇ ਵੀ ਹਾਲਤ 'ਚ।
ਭਾਵੇਂ ਠੰਡੀ ਹਵਾ ਲੈ ਆਈਏ, ਗਰਮੀ ਪੈਂਦੀ ਆ ਉਰੇ।
ਵੀ ਤੁਹਾਡੇ ਕੋਲ ਇਹਨਾਂ ਨੂੰ ਪਤਾ ਕਿਆ ਕਿਹਾ ਕਹਿੰਦੇ ਨੇਤਰ ਤੇਰੇ ਕੋਲ ਮੰਨਾ।
ਕਿਆ ਕਰਨਾ। ਖੜ ਜਾ ਇੱਕ ਮਿੰਟ, ਚੁੱਪ ਕਰ, ਪਹਿਲਾਂ ਉਹਦੀ ਗੱਲ ਸੁਣ ਪਹਿਲਾਂ ਕਿਆ ਕਹਿੰਦੀ ਆ।
ਲੈਟਰਿੰਗਾਂ ਲੱਗੀਆਂ ਪਿਆ।
ਕੋਈ ਨਹੀਂ, ਦਵਾਈ ਲੈ ਲਾਂਗੇ, ਦਵਾਈ ਲੈ ਲਾਂਗੇ।
ਫਿਰ ਕਿਆ ਹੋ ਗਿਆ, ਉੱਥੇ ਲੈਟਰਿੰਗ ਹੈਗੀ ਆ,
ਦੱਸ, ਉਰੇ ਵੀ ਤਾਂ ਦਵਾਈ ਲੈਣੀ ਆ, ਉੱਥੇ ਵੀ ਦਵਾਈ ਲੈ ਲਾਂਗੇ ਆਪਾਂ, ਦੇਸੀ ਦਵਾ।
ਦਵਾਈ ਲੈ ਲੈਣਾ, ਦਵਾਈ ਲੈ ਲੈਣੀ ਆਪਾਂ ਨੇ ਰਸਤੇ 'ਚ, ਜੇ ਪਹਿਲਾਂ ਲੱਤੀ ਵੀ ਤਾਂ ਵੀ ਠੀਕ ਆ।
ਦੱਸ,
ਤੂੰ ਸੂਟ ਦੇ ਕਿੱਥੇ ਆ? ਬਸ ਉਹਦੀ ਸੂਟ ਕਢਾ।
ਬੈਗ ਦੇਖ ਆਪਣਾ ਕਿੱਥੇ ਆ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਹੋ ਠੀਕ ਹੋ?
ਮੈਂ ਨੀ ਜਾਣਾ ਪੁੱਤ।
ਨਹੀਂ ਨਹੀਂ ਨਹੀਂ, ਬਸ ਕਰ।
ਹਾਂ ਗੱਲ ਤਾਂ ਦੱਸ, ਗੱਲ ਕਾਤੇ ਨਹੀਂ ਜਾਣਾ?
ਮੈਂ ਲੈਟਰਿੰਗਾਂ ਕਰਕੇ ਨੀ ਜਾਣਾ ਬਾਥਰੂਮ 'ਚ।
ਕਿੰਨੇ ਤੋਂ ਮੈਂ 3-3 ਘੰਟੇ ਜਾਂ 4 ਘੰਟੇ ਬਾਅਦ ਜਾਂਦੀ ਤੂੰ ਲੈਟਰਿੰਗ, ਹੈਨਾ?
ਆ ਜੋ ਜੋ ਮਿੰਟ ਮਿੰਟ ਬਾਅਦ।
ਅੱਛਾ ਫਿਰ ਤਾਂ ਫਿਰ ਕੰਮ ਗਲਤ ਹੈ।
ਹਾਂ ਹਾਂ।
ਅੱਛਾ ਸੱਚੀ ਹੋ?
ਮੈਂ ਕਿਹਾ ਸਵੇਰੇ ਲੱਗਿਆ ਮੈਨੂੰ।
ਅੱਛਾ
ਹਾਂ, ਬਾਥਰੂਮ ਐਂ ਲੱਗਿਆ ਨਾ।
ਝੂਠ ਤਾਂ ਨਹੀਂ ਬੋਲਦੀ? ਸੱਚੀ ਹੋ ਲੱਗ ਜਾਣੀ ਆ ਫਿਰ ਤੈਨੂੰ ਦੱਸਾਂ ਮੈਂ।
ਝੂਠ ਕਰਦੇ ਆ।
ਹਾਂ ਸੱਚੇ ਆ,
ਮੈਂ ਕੱਪੜੇ ਨੋ ਲਿਆਂਦੀ ਵੀ ਦਵਾਈ।
ਦਵਾਈ ਤਾਂ ਲਿਆਂਦੀ, ਹੁਣ ਦਵਾਈ ਨਹੀਂ ਲਿਆਂਦੀ
ਹਰ ਅਸਰ ਨਹੀਂ ਕਰਦੀ ਹੋਣੀ, ਹਲ ਗਰਮੀ ਵੀ ਹੈਗੀ ਐ
ਹਾਂ ਹਾਂ, ਦਿੱਤੀ ਵੀ
ਤੇ ਤਾਂ ਹੀ ਤਾਂ ਕਿਹਾ
ਯਾਰ। ਅੰਦਰ ਮੈਨੂੰ ਗਰਮੀ ਓ ਬਹੁਤ ਲੱਗਦੀ ਹੈ, ਚੱਕਰ ਕਿਆ ਯਾਰ।
ਵੀ ਪਹਾੜੀ ਦੇ ਠੰਡੇ ਚ ਨੂੰ ਚੱਲ, ਉੱਥੇ ਆਪੇ ਹਟ ਜਾਣੀ ਆ।
ਇਹ ਮਾਤਾ ਹਾਂ ਚੰਗੀ ਰਹੂੰਗੀ ਤੂੰ, ਮੈਂ ਤੈਨੂੰ ਦੱਸਾਂ।
ਠੰਡੇ ਏਰੀਏ 'ਚ, ਇੱਥੇ ਤਾਂ ਗਰਮੀ ਬਹੁਤ ਆ।
ਵੀ ਐ ਕੂਲਰ ਘੁਮਾ ਦੋ ਵਿਚਾਰਾ।
ਚਲੋ ਕੋਈ ਚੱਕਰ ਨਹੀਂ ਆ, thank you.
ਫੁੱਲ ਰੰਗ ਵਾ ਕੇ ਮਿੰਜਾ ਡਾਲ ਦਿੱਤੀ।
ਹਾਂ ਹਾਂ, ਤੁਹਾਡੀ ਚੀਜ਼ੀਆਂ, ਚਾਚੀ ਚੀਜ਼ੀਆਂ ਲੈ ਆਈ ਹੈ। ਹਾਂ, ਹਾਏ ਰੱਬਾ,
ਇਹ
ਉਹ ਆ ਤੁਹਾਨੂੰ ਤੈਨੂੰ ਵੀ ਲੈ ਜਾਂਦੇ ਆ ਯਾਰ। ਹੈਂ?
ਮੈਨੂੰ ਆਏ ਤਾਂ ਵੀ ਨਿੱਤਰ ਗਿਆ ਬਾਹਰ।
ਹਾਂ, ਜਾਣਾ ਹੈ, ਮੈਂ ਤਾਂ ਚੱਲਿਆ ਹਲ।
ਵੀ ਉਹ ਬੁੱਗਰੀ ਗਏ ਵੇ ਆ।
ਅੱਛਾ, ਬੁੱਗਰੇ ਚਲੇ ਗਏ ਮੂਰੇ ਪਹਿਲਾਂ?
ਹਾਂ।
ਅੱਛਾ, ਯਾਨੀ ਫਿਰ ਤੇਰੀ ਹਾਜ਼ਰੀ ਲੱਗ ਗਈ, ਕਹਿਣ ਦਾ ਭਾਵ ਉੱਥੇ।
ਹਾਂ।
ਤੂੰ ਚੱਲ ਮਾਸੀ, ਲੈਟਰੀਆਂ ਹਟ ਜਾਣੀਆਂ, ਦੋਹੇ ਜਾਣਗੇ, ਨਾਲੇ ਮੌਸਮ ਠੰਡਾ ਉੱਥੇ।
ਜੇ ਹਾਰ ਜਾਣੀਆਂ ਲੈਟਰਿੰਗਾਂ, ਦੇਖ ਲੈ, ਮੈਂ ਹੈਗਾ ਤਾਂ ਹੈਗਾ ਤੇਰੇ ਨਾਲ।
ਉਰੇ ਗਰਮੀ, ਉੱਥੇ ਮੌਸਮ ਠੰਡਾ, ਤੈਨੂੰ ਆਪੇ ਫਰਕ ਪੈ ਜਾਣਾ।
ਬਸ ਹੁਣ ਨਹੀਂ ਜਾਣਾ।
ਉਰੀ ਆ ਪੁੱਤ, ਕਿਤੇ ਨਹੀਂ ਜਾਣਾ। ਹਾਂ।
ਨਹੀਂ ਨਹੀਂ, ਆ ਆ ਆ ਦੇ।
ਨਹੀਂ, ਉਹ ਉਹਦੇ ਪਰੇਸ਼ਾਨ ਹੈ, ਪਰੇਸ਼ਾਨ ਹੈ।
ਕਹਿੰਦੀ ਉੱਥੇ ਜਾਣਾ ਹੀ ਨਹੀਂ ਹੁਣ।
ਅੱਛਾ, ਹਲ ਉੱਥੇ ਜਾਣਾ ਨਹੀਂ ਹਲ।
ਨਾ, ਮੇਰੇ ਕੋ ਠੀਕ ਨਹੀਂ ਹੈਗੀ ਮੈਂ।
ਸਿਹਤ ਨਹੀਂ ਠੀਕ, ਗੱਲ ਤਾਂ ਇੱਥੇ ਹੈ ਯਾਰ।
ਹਾਂ ਹਾਂ ਹਾਂ।
ਅੱਛਾ, ਸਿਹਤ ਕਰਕੇ।
ਵੇ ਸਿਹਤ ਘਰੇ ਆ ਚਾਚੇ, ਜਾਂ ਕਿਤੇ ਨੂੰ ਜਾਣਾ ਬੰਦੇ ਨੇ ਤਾਂ ਮਾੜੀ ਸਿਹਤ ਵੀ ਤਾਂ ਚਾਹੀਦੀ ਨਾ ਫਿਰ ਸੈੱਟ।
ਆਹੋ, ਇਹ ਤਾਂ ਹੈ।
ਤੇ ਜੋ ਠੀਕ ਨਹੀਂ ਹੈਗੀ ਮੇਰੀ।
ਸਿਹਤ ਨਹੀਂ ਠੀਕ ਹੈਗੀ।
ਹਾਂ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ। ਉਹ ਤੂੰ ਕਿਆ ਕਰੀ ਜਾਂਦਾ ਪੁੱਤ?
ਮੈਨੂੰ
ਆਹ
ਉਹ ਮੰਜਾ ਕੀਤਾ।
ਲੈ ਚਾਚੇ, ਮੰਜਾ ਡਾ ਇੱਧਰ ਮੜਾ ਜਾ ਯਾਰ। ਸੁਖਵੀਰ ਗਾਇਬ ਹੋ ਗਈ।
ਪਾਣੀ ਆ ਬੈਕ ਤੇ ਕਰ।
ਲੈ ਗੱਲਾਂ ਦੱਸ ਹੈ, ਚੋਰੀ ਚੋਰੀ ਠਾਠਾ ਲਾ ਕੇ ਮਾਰਨ ਚਲੀ ਹੈ। ਇਹਨਾਂ ਦੀ ਕੋਈ ਸੁਰ ਨਹੀਂ ਲੱਗਦਾ ਹੈਗਾ। ਹੁਣ ਗਰਮ ਹਵਾ ਅੰਦਰ ਤੇ ਬਾਹਰ ਨੂੰ ਆਊਗੀ ਸਾਡੇ ਕੋਲ ਨੂੰ ਹੈ। ਵਾਹਿਗੁਰੂ। ਫਿਰ ਮਾਸੀ, ਫਿਰ ਤੇਰੇ ਕੈਂਸਲ ਆ ਤੇ ਜਾਣਾ ਨਹੀਂ ਹੈ।
ਹਾਂ,
ਅਸੀਂ ਵੀ ਕਹਿੰਦੇ ਵੀ ਐਂ ਵੀ ਕਿਤੇ ਮੀਂਹ ਨਾ ਪੈਣ ਲੱਗ ਜੇ, ਫਿਰ ਅਸੀਂ ਵੀ ਨਿਕਲ ਜਾਂਦੇ, ਫਿਰ ਅਸੀਂ ਚਾਹ ਪਾਣੀ ਕਾਹਨੂੰ ਪੀਣਾ ਫਿਰ।
ਚਾਹ ਪਾਣੀ ਪੀ
ਪਾਣੀ ਪੀ ਲਿਆ ਅਸੀਂ,
ਪਾਣੀ ਦਾ ਪੀ ਲਿਆ।
ਕੇ ਜਾਓ। ਹਾਂ, ਤੇ ਚਾਹ ਪਾਣੀ ਪੀ ਕੇ ਜਾਇਓ।
ਪਾਣੀ ਤਾਂ ਪੀ ਲਿਆ।
ਮਾਸੀ ਚੱਲ।
ਪਾਣੀ ਪੀ ਲਿਆ ਬਸ, ਹੁਣ ਚਾਹ ਨਹੀਂ ਪੀਣਾ, ਗਰਮੀ ਬਹੁਤ ਆ ਪਹਿਲਾਂ ਹੀ।
ਹੇ ਮਾਸੀ, ਚੱਲ ਦੇ।
ਇਹ ਬਿਮਾਰ ਕਹਿੰਦੀ ਉਹ ਮੈਨੂੰ, ਫਿਰ ਵੀ ਮਨਾ ਲਾ ਤੂੰ ਵੀ।
ਹਾਂ, ਮੈਂ ਸਵੇਰ ਨੂੰ ਨਾ ਕਰਦੀ। ਮੈਂ ਕਿਹਾ ਮੇਰੇ ਕੋਲ ਜਾਉਣਾ।
ਹੁਣ ਤਾਂ ਮੈਂ ਤੇਰੀ ਬਹੂ ਨੂੰ ਵੀ ਨਹੀਂ ਕਹਿਣ ਜੋਗਾ, ਜੇ ਤੂੰ ਬਿਮਾਰ ਆ ਫਿਰ ਇਹਨੂੰ ਕਿੱਥੇ ਲੈ ਜਾਊਂਗਾ ਮੈਂ।
ਹੋਰ ਨਿਆਣੇ ਤਾਂ ਆਏ ਵਿਚਾਰੇ ਕਹਿੰਦੇ ਤੇ ਅਸੀਂ ਜਾਣਾ।
ਚੱਲ ਦੂਈ ਬਹੂ ਗਈ ਵੀ, ਹਾਜ਼ਰੀ ਤੇ ਇਹਦੀ ਲੱਗ ਗਈ।
ਹਾਂ, ਹੁਣ ਕਿਆ ਕਰੀਏ ਤਾਂ।
ਅਸੀਂ ਤਾਂ ਸੋਚਿਆ ਤਾਂ ਵੀ ਮੈਂ ਕਿਹਾ ਮਾਸੀ ਚੱਕ ਲੈ ਜਾਣੀ ਅਸੀਂ, ਪਰ ਇਹ ਹੁਣ ਕਹਿੰਦੀ ਕਸੂਤੀ ਉਲਝੀ ਵੀ ਐ, ਹੈ ਵੀ ਪੰਗਾ ਹੈ ਲੈਟਰਿੰਗ ਵਾਲਾ ਤਾਂ।
ਹਾਂ, ਲੈਟਰਿੰਗਾਂ ਲੱਗੀਆਂ ਪਈਆਂ ਮੈਨੂੰ।
ਚਲੋ ਕੋਈ ਨਹੀਂ ਫਿਰ। ਉਹ ਆਦੀ ਪਾਲਟੀ ਪੂਲਟੀ ਮੂੰਹ ਮਿੱਠਾ ਕਰਾ ਦੋ, ਕੋਈ ਬੁਲਟ ਲਿਆਂਦਾ।
ਤੈਨੂੰ ਐਵੇਂ ਆ।
ਉਹ ਮੰਮੀ ਨੂੰ ਕਹਿ, ਆਪਣੀ ਨੂੰ ਕਹਿ ਖੜਾ ਕਰ, ਮੂੰਹ ਮਿੱਠਾ ਕਰਾ ਦੇ ਚਾਚੂ ਦਾ। ਓ ਕਮਾਲ ਇਹ ਹੋ ਗਈ ਯਾਰ, ਮੇਰੀਆਂ ਵਧਾਈਆਂ ਨਹੀਂ ਕਬੂਲਦੇ।
ਹਾਂ, ਤੂੰ ਕਿ ਸਾਜਰਾ।
ਮੈਨੂੰ ਲੰਗਰ ਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ ਹੈਗਾ।
ਉਹ ਮੂੰਹ ਮਿੱਠੇ ਵਾਲਾ ਲੰਗਰ ਕਰਾ ਦਿਓ ਕੋਈ। ਨਹੀਂ ਕਰਾਉਣਾ, ਮੈਂ ਵੀ ਨਮਕੀਨ ਹੀ ਲਿਆਇਆ। ਚਲੋ ਕੋਈ ਗੱਲ ਨਹੀਂ ਫਿਰ। ਨਹੀਂ, ਇਹ ਹਰੀਪੁਰ ਸਾਹਿਬ ਟੱਪ ਕੇ ਇਹਨੂੰ ਫਿਰ ਇੱਥੇ ਆ ਇੱਕ ਕੁਲਚੇ ਛੋਲੇ ਕਿਆ ਨਾ ਉਹਦੇ ਵਾਲੇ ਬਰਗਰ ਵਾਲੇ ਯਾਦ ਆ ਜਾਂਦੇ।
ਉਹ ਬਣਾਉਂਦੀ ਆ ਬੀਬੀ, ਇੰਨੇ ਵਧੀਆ ਬਣਾਉਂਦੀ ਆ।
ਹੈਂ?
ਖਾਣਾ ਤਾਂ ਬਣਦਾ ਆ।
ਅੱਛਾ ਚੱਲ ਤੁਰ ਪਏ ਫਿਰ, ਤੁਰ ਪਏ। ਹੁਣ ਡਿਗਰੀ ਕਿਹਨੂੰ ਹੈ? ਵੱਧ ਵੀ ਨਹੀਂ ਦੁਕਾਨ ਵੱਲ ਨੂੰ। ਇੱਥੇ ਆ ਕੇ ਚਾਚੇ ਖਿਆਲ ਆਉਂਦਾ ਤੇਰੀ ਭਤੀਜੀ ਨੂੰ, ਤੈਨੂੰ ਦੱਸਾਂ ਮੈਂ। ਗਾਹਾਂ ਨੂੰ ਮੈਂ ਖੋਪੇ ਲਵਾ ਦੇਣੇ ਜਿੱਕਣਾ ਉਹ ਘੋੜਿਆਂ ਦੇ ਲੱਗੇ ਵੇ ਹੁੰਦੇ ਨਾ, ਵੀ ਦੇਖਣ ਨੂੰ ਮਿਲੀ ਨੇ ਇੱਧਰਲੇ ਪਾਸੇ ਨੂੰ।
ਐਵੇਂ ਨੀ ਮੈਨੂੰ ਤੁਸੀਂ ਕਹਿੰਦੇ ਹੈ ਨਹੀਂ, ਮੈਂ ਕਹਿੰਦੀ ਵੀ ਹੈਗੀ ਆ
ਹਾਏ ਰੱਬਾ, ਸਮਝ ਤੋਂ ਪਰੇ ਆ ਕੰਮ।
ਦੁਕਾਨ। ਤੁਸੀਂ ਕਹਿੰਦੇ ਚੱਕ ਹੋ ਗਈ ਹੋਣੀ ਆ।
ਲੈ ਭਾਈ ਛਕਾ ਦਿੰਦੇ ਆ ਤੈਨੂੰ ਫਿਰ, ਹੋਰ ਕਿਆ ਕਰਨਾ ਹੁਣ। ਲਾ ਵੀ ਚਾਚੇ ਆਰਡਰ। ਹੈਂ, ਕਹਿ ਦੇ ਫਿਰ ਬਰਗਰ ਤਿੰਨ, ਬੀਬੀ ਨੂੰ ਕਹਿ ਦੇ ਤਿੰਨ ਬਰਗਰ। ਚਾਚਾ ਉੱਧਰ ਫਿਰਦਾ, ਮੈਂ ਚਾਚੇ ਕੋਲ ਜਾਇਆ ਮੈਂ। ਇੱਧਰ ਨੂੰ ਬਹੁਤ ਸੋਹਣਾ ਮਾਹੌਲ ਹੈ ਜੀ। ਇਹ ਹੈਗਾ ਰਾਧਾ ਸੁਆਮੀ ਸਤਸੰਗ ਬਿਆਸ। ਅੱਛਾ, ਇੱਥੇ ਹੈ ਕੁਛ ਮਤਲਬ ਬਣਿਆ ਵਾ ਕੋਈ ਮੈਨੂੰ ਲੱਗਦਾ। ਹਰੀਪੁਰ ਸਾਹਿਬ ਇੱਧਰ ਨੂੰ ਬਹੁਤ ਸੋਹਣਾ। ਉਹ ਸਾਹਮਣੇ ਜੀ ਬੱਦੀ ਬਰੋਟੀ ਵਾਲਾ ਹਰਿਆਲੀ, ਜਾਣੀ ਕਿ ਗੱਲ ਹੈਗੀ ਹੈ, ਮੌਸਮ ਠੀਕ ਹੈ ਜੀ, ਨਾ ਗਰਮੀ ਨਾ ਠੰਡ, ਬਹੁਤ ਸੋਹਣਾ ਹੈ ਮੌਸਮ ਇਸ ਸਮੇਂ। ਤੇ ਇੱਥੇ ਆਰਡਰ ਦਿੱਤਾ ਵਾ ਆਪਾਂ ਨੇ, ਕਹਿੰਦੇ 5-7 ਮਿੰਟ ਲੱਗ ਜਾਣੇ ਆ ਜੀ। ਹੁਣ ਤੁਹਾਨੂੰ ਅਗਲੇ 2-3 ਦਿਨ ਬਲੌਗ ਮਿਲਣਗੇ ਸਾਰੇ ਟੋਟਲ ਪਹਾੜੀਆਂ ਦੇ ਵਿੱਚ ਦੇ, ਕਿਆ ਕਿਆ ਕੁਛ ਉਰੇ ਹੁੰਦਾ ਹੈ ਉਹ ਤੁਹਾਨੂੰ ਆਪਾਂ ਸਾਰਾ ਕੁਛ ਦਿਖਾਵਾਂਗੇ ਆਪਣੇ ਵੱਲ ਤੇ, ਵੀ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦੇ ਬੂਟੇ ਹੈ, ਕਿੰਨੀ ਕੁ ਗਰਮੀ ਹੈ, ਕਿੰਨੀ ਕੁ ਸਰਦੀ ਹੈ ਸਵੇਰੇ ਸ਼ਾਮ ਦੀ, ਉਹ ਸਾਰਾ ਕੁਛ ਤੁਹਾਨੂੰ ਦਿਖਾਵਾਂਗੇ।
ਮੌਸਮ ਦੇਖ ਲਓ ਕਿੰਨਾ ਵਧੀਆ।
ਮੈਂ ਹੁਣੇ ਗੱਲ ਕਰਕੇ ਹਟਿਆ।
ਗਰਮੀ ਜੀ ਨਹੀਂ ਹੈਗੀ, ਮਤਲਬ ਨਾ ਬਹੁਤੀ ਠੰਡ ਆ, ਠੀਕ ਠੀਕ ਜਿਹਾ। ਆਪਣੇ ਤਾਂ ਨਹੀਂ ਪਸੀਨੇ ਚ ਆਉਂਦੇ ਆ।
ਸਹੀ ਗੱਲ।
ਉਹ ਤਾਂ ਐਂ ਲੱਗਦਾ ਜਿਵੇਂ ਮੀਂਹ ਆਉਣ ਵਾਲਾ।
ਸਹੀ ਗੱਲ ਆ।
ਨਾ ਮੀਂਹ ਵਾਲਾ ਮਾਹੌਲ ਵੀ ਹੈਗਾ ਉੱਪਰ।
ਪਤਾ ਵੀ ਕੁਛ ਨਹੀਂ ਚਾਚੇ।
ਪਹਾੜ 'ਚ ਕੋਈ ਪਤਾ ਨਹੀਂ ਕਦ ਮੀਂਹ ਆ ਜਾਵੇ, ਕਦ ਧੁੱਪ ਪੈਣ ਲੱਗ ਜਾਵੇ।
ਉਹਦੇ ਚਾਚੇ ਕੋਲ, ਦੂਏ ਹਾਂਗਕਾਂਗ ਵਾਲੇ ਕੋਲ ਵੀ ਮਾੜਾ ਜਿਹਾ ਵੱਟ ਹੋ ਜਦੇ ਮੀਂਹ, ਮਾੜਾ ਜਿਹਾ ਵੱਟ ਹੁੰਦੀ ਸਿਰ ਜਦੇ ਮੀਂਹ। ਕੋਈ ਸਮੁੰਦਰ ਦੇ ਕੰਢੇ ਆ ਉਹ, ਜਦੇ ਹੋ ਜਾਂਦਾ ਕੰਮ ਜਿੱਥੇ।
ਦੇਖ ਲਓ, ਪਛਾਣ ਲਿਆ ਇਹਨਾਂ ਨੇ।
ਹਾਂ, ਪਛਾਣ ਲਿਆ?
ਅਸੀਂ ਐਤਕੀ ਦੋ ਜਣੇ ਆਏ, ਮੈਂ ਕਹਿੰਦਾ ਤਿੰਨ।
ਅੱਛਾ, ਪਛਾਣ ਲਿਆ।
ਹਾਂ।
ਇਹ ਤਾਂ ਪੱਕੀ ਆੜੀ ਲੱਗੀ।
ਰਤਨੀ ਮਾਸੀ ਨੂੰ ਵੀ ਕਿੰਨੀ ਵਾਰ ਲੈ ਕੇ ਖੜੇ ਆ।
ਉਹੀ ਗੱਲ ਕਹਿਣਾ ਮੈਂ।
ਖਾਣਾ ਹੀ ਨਹੀਂ ਉਹਦਾ।
ਆ ਲਬੇੜਤਾ।
ਉਹ ਪਿਉਂਦਾ ਹਜੇ ਵੀ।
ਉਹ ਸੁਣਦਾ ਤਾਂ ਹੀ ਤਾਂ ਮੈਂ ਵੀਡੀਓ ਬਣਾਵਾਂ, ਕਿਆ ਕਰਾਂ?
ਤੁਸੀਂ ਖਟਿਆਈ ਪਾਈ ਹੋਣੀ ਵਿੱਚ।
ਪਿੱਛੇ ਤੇ ਜਿੰਨੀ ਆਈ ਉਨੀ ਆਈ ਆ। ਚਲੋ ਜੀ, ਠੀਕ ਹੈ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਆ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਮਾਮੀ ਨਾਲ ਕੋਲ ਪਹੁੰਚ ਕੇ।